ਇੱਕ ਖੰਡੀਲ ਜਨਾਨੀ, ਇੱਕ ਔਤ ਬੰਦਾ, ਪ੍ਰੇਤ ਬੰਦਾ, ਬੁੜੀ ਤੇ ਬੰਦਾ ਤੈਨੂੰ ਸੁਪਨੇ ਮੱਤ ਦਿਖਦੇ ਆ ਜਾਂ ਨਹੀਂ ਦਿਖਦੇ?
ਚਾਚਾ ਸਹੁਰਾ ਜਿਹੜਾ ਚਾਚਾ ਸਹੁਰਾ ਜਿਹੜਾ ਸਾਡਾ ਉਹ ਜ਼ਿਆਦਾ ਦਿੰਦਾ।
ਹਾਂ। ਹਾਂ। ਉਹ ਦਿੰਦਾ, ਉਹ ਔਤ ਸੀ, ਵਿਆਹ ਹੋਇਆ ਨਹੀਂ ਸੀ।
ਹਾਂਜੀ। ਨਹੀਂ।
ਇਹ ਇੱਕ ਔਤ ਪ੍ਰੇਤ ਜਿਹੜਾ, ਇਹ ਤੈਨੂੰ ਉੱਥੇ ਵਸਣ ਨਹੀਂ ਦਿੰਦਾ। ਬੋਲ ਸੱਚੇ ਦਰਬਾਰ ਕੀ। ਨੰਬਰ 1। ਇੱਕ ਇਹ ਜਨਾਨੀ ਕਚੀਲ ਬੁੜੀ ਆ, ਤੇਰੀ ਭੂਆ ਦੀ ਡੈਥ ਹੋਈ ਆ?
ਹੁਣ ਹੋਈ ਹੈ।
ਹੂੰ।
ਮੇਰੇ ਪੇਕਿਆਂ ਹਾਂਜੀ।
ਹੂੰ। ਤੇਰੀ ਭੂਆ ਦੀ ਡੈਥ ਹੋਈ ਆ? ਹੱਕ ਕੇ ਕੇਲ ਟਿਕਣੀ ਦਿੰਦੀ, ਹੱਕ ਕੇ ਚੱਲੀ ਬਾਬਾ।
ਉਹ ਤੇਰੀ ਚੱਕੀ ਦੀਆਂ ਪੈੜਾਂ।
ਇੱਕ ਬੇਟੇ, ਤੇਰੇ ਪੇਕਿਆਂ ਤੋਂ ਪਿੱਛੋਂ ਚੀਜ਼ ਲੱਗੀ ਤੇਰੇ ਮਗਰ, ਤੇਰਾ ਆਪਦੇ ਸਹੁਰਿਆਂ ਦੇ ਵਿੱਚ ਜੀ ਨਹੀਂ ਲੱਗਦਾ, ਮਨ ਨਹੀਂ ਲੱਗਦਾ। ਜਦੋਂ ਜਾਨੀ ਆ ਤੈਨੂੰ ਦਾਸੀ ਲੱਗਦੀ, ਬਹਿ ਕੇ ਰੋਣ ਲੱਗ ਪੈਂਦੀ ਆ। ਤੂੰ ਬੋਲ ਸੱਚੇ ਦਰਬਾਰ ਕੀ, ਹਾਏ ਮੈਂ ਉੱਥੇ ਜਾਣਾ, ਹਾਏ ਮੈਂ ਉੱਥੇ ਜਾਣਾ, ਦਾਸੀ ਲੱਗਦੀ ਤੈਨੂੰ। ਇਹ ਮਾਤਾ ਸ਼ਾਮਪੁਰ ਮੋਹਣੀ ਤੇਰੇ ਮਗਰੋਂ ਪਿੰਡੋਂ ਲੱਗੀ ਹੋਈ ਆ, ਇਹ ਤੈਨੂੰ ਉੱਥੇ ਵਸਣ ਨਹੀਂ ਦਿੰਦੀ, ਠੀਕ ਆ ਨਾ? ਇਹ ਫਿਰ ਵਿਚਾਰਾ ਭੌਂਦੂ ਚੱਕਦਾ ਝੋਲਾ ਮਗਰੇ ਤੁਰ ਪੈਂਦਾ। ਬੋਲ ਸੱਚੇ ਦਰਬਾਰ ਕੀ। ਇਵੇਂ ਹੀ ਆ ਨਾ? ਸੱਚੀ ਦੱਸੀ, ਝੂਠ ਨਾ ਬੋਲੀ ਭੈਣੇ ਮੇਰੀਏ, ਝੂਠ ਮਾਰੇਂਗੀ ਤੇ ਤੇਰਾ ਪਾ ਨਹੀਂ ਹੋਣਾ। ਕਿਉਂ ਭੌਂਦੂ ਐਵੇਂ ਹੀ ਆ? ਹੱਕ ਕੋਈ ਚੱਲੀ ਬਾਬਾ। ਮੈਨੂੰ ਦਿਲੋਂ ਦੱਸ ਵੀ ਪੇਕੀ ਰਹਿਣਾ ਕਿ ਸਹੁਰੀ ਰਹਿਣਾ, ਮੈਨੂੰ ਉਹ ਗੱਲ ਦੱਸ।
ਦੋਨੇ ਥਾਂ ਜਾਣਾ।
ਹਾਂ, ਫਿਰ ਇਹਦਾ ਇਲਾਜ ਕਰਾ ਲਾ। ਕਮਾਈ ਕਮੂਈ ਕਰਦਾ, ਪੈਸੇ ਪੂਸੇ ਚਾਰ ਲਾ ਦੇਣਗੇ ਜੇ ਇਲਾਜ ਤੇ ਲੱਗਣਗੇ, 2 ਰੁਪਈਏ 10 ਰੁਪਈਏ ਜਿਹੜੇ ਕੋਈ ਲਾਉਂਗੇ। ਕੋਈ ਸੁੱਖ ਦੀ ਲਾਲ ਵਾਲੇ ਪੀਰ ਦੀ ਵੀ ਲਗਾਏ ਵਾਲੇ ਪੀਰ ਦੀ ਲਵਾਵਾਂਗੇ, ਚੌਲ ਚਾਲ ਵੰਡਾਂਗੇ, ਲਾ ਦੇਗਾ? ਹੱਕ ਓਏ ਚੱਲੀ ਬਾਬਾ।
ਉਹ ਕੰਧਾਂ ਵਿੱਚ ਟੱਕੇ।
ਲੈ ਕੁੜੀਏ, ਮੇਰਾ ਬਾਬਾ ਸਾਧ ਕਹਿੰਦਾ ਅੱਜ ਤੋਂ ਬਾਅਦ ਤੇਰਾ ਪੇਕੀ ਨਹੀਂ ਜੀ ਲੱਗੂ, ਸਹੁਰੀ ਜਾ ਕੇ ਜੀ ਲੱਗੂ। ਬੋਲ ਸੱਚੇ ਦਰਬਾਰ ਕੀ ਜੈ। ਜਾ ਮੇਰਾ ਸਾਥ ਕਹਿੰਦਾ ਪੇਕੀ ਨਹੀਂ ਜੀ ਲੱਗੂ, ਸਹੁਰੀ ਜੀ ਲੱਗੂਗਾ। ਜਾ।
ਮੇਰਾ ਸੰਤ ਕਹਿੰਦਾ ਅੱਜ ਤੋਂ ਬਾਅਦ ਪੇਕੀ ਨਹੀਂ ਜੀ ਲੱਗੂ, ਸਹੁਰੀ ਜੀ ਲੱਗੂ। ਬੋਲ ਸੱਚੇ ਦਰਬਾਰ ਕੀ ਜੈ। ਪਰ ਥੋੜਾ ਜਿਹਾ ਜਿਹੋ ਜਿਹੀ ਤੈਨੂੰ ਸੱਸ ਮਿਲੀ ਆ ਨਾ ਭਗਤਣੀ, ਤੇ ਹਰ ਇੱਕ ਨੂੰ ਮਿਲੇ, ਸਮਝੇ ਨਾ ਮੇਰੀ ਗੱਲ, ਤੇ ਤੂੰ ਨਾ ਮਾੜਾ ਬੋਲਿਆ ਕਰ। ਜਿਹੋ ਜੀ ਮਾਂ ਤੇਰੀ ਪਿੰਡ ਸੀ ਤੇ ਉਹੋ ਜੀ ਮਾਂ ਤੇਰੀ ਉਹ ਆ। ਬੋਲ ਸੱਚੇ ਦਰਬਾਰ ਕੀ। ਸਮਝੇ ਬੇਟਾ, ਮਾਂ ਨਾਲ ਪਿਆਰ ਕਰ, ਸੱਸ ਛੱਡ ਕੇ।
ਉਹ ਵੀ ਵਹਿਮ ਬਾਹਲਾ ਬਾਹਲਾ ਕਰਦੇ ਜੀ, ਮੈਂ ਕੀ ਕਰੇ, ਮੰਦਿਰ ਬਣਾਇਆ ਹੋਇਆ, ਉਹਨਾਂ ਨੂੰ ਏਦਾਂ ਵਹਿਮ ਰਹਿੰਦਾ ਵੀ ਇਹ ਕਰਕੇ ਸਿੱਟਦੀ ਆ ਬਸ।
ਹਾਂ ਹਾਂ, ਤੇ ਤਿੰਨ ਤੇ ਵਹਿਮ ਕਰਦੀ ਆ।
ਹਾਂਜੀ, ਇਹਨਾਂ ਨੂੰ ਬਹੁਤ ਮਤਲਬ ਪਿੱਛੇ ਆਉਂਦੀ ਆ ਆਪਦੀ ਕਿ ਮੈਂ ਸਿਲਾਈ ਕਰਦੀ ਸੀ ਘਰੇ, ਏਦਾਂ ਹੈ ਗਲਤ ਆ ਫਲਾਨਾ ਏਦਾਂ।
ਨਹੀਂ ਨਹੀਂ, ਇਹ ਤੇ ਉਹ ਤੇਰੇ ਮਗਰ ਕਿਤੇ ਤੂੰ ਲਾਈ ਬੈਠੀ ਉਹਨੂੰ ਮਗਰ, ਉਹ ਫਿਰ ਤੇਰੇ ਮਗਰ ਆ ਜਾਂਦਾ ਵਿਚਾਰਾ। ਜਿਹੜਾ ਉਹਦੇ ਮਗਰ ਲੱਗਦਾ ਤੇ ਤੇਰੇ ਮਗਰ ਆਵੇ ਨਾ। ਉਹ ਸੱਚੇ ਦਰਬਾਰ ਕੀ ਜੈ।
ਕਰ ਕਰਕੇ ਸਾਰੇ
ਹੱਕ ਚੱਲੀ ਬਾਬਾ।
ਉਹ ਕਹਿੰਦਾ ਵੀ ਜੀ ਟੱਕਰਾਂ ਦਾ ਵਾਰ
ਕਰਾ ਲੱਖ ਦਾ ਤੇ ਪੀਰ ਦਾ। ਜਾ ਪੁੱਤ, ਅੱਜ ਤੋਂ ਬਾਅਦ ਪੇਕੀ ਨਹੀਂ ਰਹੇਗੀ, ਸਹੁਰੀ ਰਹੇਗੀ। ਬੋਲ ਸੱਚੇ ਦਰਬਾਰ। ਨਾ ਉੱਤੇ 100 ਰੁਪਏ ਮੱਥਾ ਟੇਕ, ਮੰਗਲਵਾਰ ਆਇਓ ਮੇਰੇ ਕੋਲੇ ਤੇ ਤੁਹਾਡਾ ਕੋਈ ਮਸਲਾ ਹੱਲ ਕਰਾਂਗੇ। ਬੋਲ ਸੱਚੇ ਦਰਬਾਰ। ਕਾਹਦਾ ਕੰਮ ਕਰਦਾ?
ਮੈਂ ਇੱਟਾਂ ਦਿਹਾੜੀ ਦਾ
ਦਿਹਾੜੀ ਦਾ ਕਿ ਜੇ ਮਰਜ਼ੀ ਦਿਹਾੜੀ ਕਰ ਲੈ, ਤਾਂ ਕੰਮ ਹੀ ਖਵਾਜ ਨਹੀਂ ਹੈਗਾ।
ਨਾ ਨਾ, ਨੌਕਰੀ ਨਹੀਂ ਕਰਦਾ, ਨੌਕਰੀ ਕਰਦੇ ਆ।
ਜਾਂ ਤਾਂ ਕੋਈ ਤੇਰਾ ਬਿਜ਼ਨਸ ਚੱਲਦਾ ਹੋਵੇ ਜਾਂ ਚੱਲ ਵੀ ਉਹ ਰੁਕਿਆ ਹੁੰਦਾ ਤਾਂ ਦਿਹਾੜੀ ਦਾ ਕੀ ਦਿਹਾੜੀ ਦਾ ਕਰਦਾ।
ਕੁੜੀ ਦਾ ਪੱਟੀ ਤੋਂ।
ਕਿਹੜੇ ਪਿੰਡੋਂ ਆਏ? ਪੱਟੀ ਖਾ ਜਾਂਦੇ ਪਾਸੇ ਰਹਿੰਦੇ? ਹਾਂ, ਚੱਲੀ ਬਾਬਾ। ਕੀ ਨਾਂ ਤੇਰਾ?
ਮੇਰਾ ਨਾਮ
ਹਾਂ, ਮਿੱਠੂ। ਮਿੱਠੂ ਤੋਦਿਆ, ਕਿੱਥੇ ਘਰ ਤੇਰਾ?
ਉਹ ਕੱਕੀ ਵਾਲਾ ਕੱਕੀ ਤੇ ਸਵਾਰ ਦਾ।
ਕਿਹੜਾ ਮਹੱਲਾ?
ਕਾਜ ਰੋਡ।
ਕਾਲਜ ਰੋਡ। ਮਹੱਲੇ ਦਾ ਨਾਮ ਨਹੀਂ ਇਕੱਲਾ ਕਾਲਜ ਰੋਡ ਹੀ ਵੱਜਦਾ। ਤੇ ਬਾਬਾ ਮਿੱਠੂ ਸਿੰਘ ਦੇ ਘਰੇ ਜਾਈ ਕਾਲਜ ਰੋਡ ਤੇ ਕੀ ਰੌਲਾ ਪਈ?
ਉਹ ਕੱਕੀ ਵਾਲਾ ਕੱਕੀ ਤੇ ਸਵਾਰ।
ਮਾਂ ਸ਼ਕਤੀ ਕਾਲਕਾ ਕੇ ਖੜ ਗਈ। ਇਹਦੀ ਕੋਈ ਜੋਤ ਬੱਤੀ, ਕੋਈ ਧੂਪ ਬੱਤੀ ਕਰਦੇ ਸੀ? ਹਾਂ, ਕਰਦੇ ਆ।
ਕਰਦੇ।
ਇਹਦੀ ਵੀ ਸੁੱਖ ਸੁੱਖੀ ਆ।
ਸੁੱਖਾਂ ਨਾਲ ਬੱਕਰੇ ਬੱਕਰੇ ਪੂਰੇ ਨਹੀਂ ਉਤਰੇ ਮੁਰਗੇ ਬੱਕਰੇ।
ਹੂੰ, ਕਿਉਂਕਿ ਇਹਨੇ ਦੋ ਤਾਂ ਮੁਰਗੀਆਂ ਵਿਖਾ ਦੀਆਂ, ਇਹਦੀ ਪੱਠ ਵੀ ਲਾਉਣੇ ਆ, ਬੱਕਰਾ ਵੀ ਲਾਉਣੇ ਦਾ।
ਸੁੱਖਾਂ ਨਾਲ ਸੁੱਖੀਆਂ ਪੂਰੇ ਨਹੀਂ ਉਤਰੇ ਬੱਕਰੇ ਬੱਕਰੇ। ਹਾਂਜੀ।
ਆਂਦੀ ਦੋ ਇਹ ਤਾਂ ਬੱਕਰੇ ਲੈਣੇ ਆ, ਕਾਹਦੇ ਦੇਣੇ? ਮੁੰਡਿਆਂ ਦੇ ਦੇਣੇ ਆ।
ਹਾਂਜੀ।
ਇਹ ਕਰਦਾ
ਹੈਂ, ਕਿਉਂਕਿ ਮਾਂ ਕਾਲਕਾ ਆ ਕੇ ਖੜ ਗਈ, ਕੰਮ ਤੇਰਾ ਵੇਂਗਣ ਚੱਲੇ। ਬੋਲ ਸੱਚੇ ਦਰਬਾਰ ਕੀ ਜੈ। ਉਹ ਪਹਿਲਾਂ ਸੁੱਖਾਂ ਸੁੱਖ ਲੈਣੇ ਦੇਵੀ ਦੀਆਂ, ਆਦਿ ਸ਼ਕਤੀ ਦੇਵੀ ਆ। ਬਾਬਾ ਕਹਿੰਦਾ ਓਏ, ਮਾਤਾ ਕਹਿੰਦੀ ਮੈਂ ਤਾਂ ਫੂਕਾਂ ਹੀ ਮਰਾ ਦਿੰਦਾ ਲੋਕਾਂ ਨੇ, ਪੁੱਠਾ ਸਿੱਧਾ ਕੰਮ ਵੀ ਕਰਦਾ ਰਿਹਾ ਏ।
ਕਰਦਾ।
ਬੋਲ ਸੱਚੇ ਦਰਬਾਰ ਕੀ ਜੈ। ਦੱਸੀ ਓਏ, ਫੂਕਾਂ ਫਾਕਾਂ ਮਾਰਦਾ ਨਾ ਹੀ ਲੋਕਾਂ ਦੇ,
ਹਾਂਜੀ। ਹਾਂਜੀ ਬਾਬਾ ਜੀ।
ਹੈਂ ਕਰਦਾ ਸੀ ਨਾ।
ਹਾਂਜੀ।
ਤੇ ਹੁਣ ਮਾਂ ਨੂੰ ਪਹਿਲਾਂ ਤੋਰਦਾ ਨਾ, ਤੈਨੂੰ ਦੇ ਉਹਨੂੰ ਆਪਦੀ ਲੱਗਦੀ ਨੂੰ ਕੁਛ। ਬੋਲ ਸੱਚੇ ਦਰਬਾਰ ਕੀ ਜੈ। ਹੱਕ ਓਏ।
ਉਹ ਜਾਦੂਗਰਾਂ ਦੀ ਲੜਕੀ ਵੇ ਕਾਲੀ।
ਮਾਤਾ ਕਹਿੰਦੀ ਪਊਆ ਲਾ ਕੇ ਦੋ ਲੱਡੂ ਲਾ ਕੇ, ਕਹਿੰਦਾ ਦੋ ਆਂਡੇ ਲਾ ਕੇ, ਕਹਿੰਦਾ ਮਾਂ ਆਹ ਕਰ ਦੇ, ਕਹਿੰਦੀ ਮੈਂ ਕਰਦੀ ਨਹੀਂ, ਤੇ ਹੁਣ ਮੈਨੂੰ ਸੁੱਖਾਂ ਤੇਰਾ ਪਿਓ ਦੇਊਗਾ। ਦੱਸ ਓਏ, ਕਹਿੰਦਾ ਰਿਹਾ।
ਬਾਬਾ ਜੀ ਲਾਉਂਦੇ ਰਹੇ ਇਸ ਤਰ੍ਹਾਂ ਹੀ, ਕਿਉਂਕਿ ਜੋ ਉਹਦੇ ਤੋਂ ਪਾਸੇ ਹੋ ਗਿਆ ਆਪਣੇ ਚਾਚਾ ਵੀ ਇੱਥੇ ਇੱਕ ਗੱਲ ਸੰਭ ਲਈ, ਉਹਦੇ ਨਾਲ ਕੰਮ ਕਰਦਾ 5-6 ਸਾਲ ਰਿਹਾ ਉਹਦੇ ਕੋਲੇ ਮੈਂ ਮੰਦਰ ਤੇ ਕਰਦੇ ਰਹੇ, ਬਥੇਰਾ ਕੁਝ ਕਰਦੇ ਰਹੇ, ਜੋ ਵੱਖਰੇ ਹੋਏ ਆ ਬਾਅਦ ਵਿੱਚ ਨਹੀਂ ਕੁਝ ਵੀ ਕੀਤਾ।
ਹਾਂ, ਕੁਛ ਨਹੀਂ ਕੀਤਾ। ਹੁਣ ਇਹ ਮਾਂ ਕਾਲਕਾ ਸਮਾਨ ਭਾਲਦੀ, ਸੁੱਖਾਂ ਭਾਲਦੀ ਆ।
ਬਾਅਦ ਚ
ਉਹ ਤਾਂ ਭੈਣ ਦੇ ਨਾਲ ਪਊਆ ਪੀ ਕੇ ਤੇ ਬੜਾਕਾ ਮਾਰ ਕੇ ਲਾ ਦੇਣਾ, ਚੱਲ ਮਾਂ ਕਾਲੀ ਐਂ ਕਰਦੇ। ਹੁਣ ਮਾਂ ਕਾਲੀ ਤੈਨੂੰ ਭਜਾਈ ਫਿਰ ਦੱਸ, ਕਰਦਾ ਤੈਨੂੰ ਕੁੜੀਆਂ ਨੂੰ ਕਰਦਾ ਸੀ
ਮੇਰੇ ਵਿਆਹ ਤੋਂ ਪਹਿਲਾਂ ਬੜਾ ਕੁਛ ਕਰਦਾ ਰਿਹਾ ਵਾ।
ਹੈਂ।
ਮੇਰੇ ਵਿਆਹ ਤੋਂ ਪਹਿਲਾਂ ਵਾਧੂ ਕੁਛ ਕਰਦਾ ਰਿਹਾ ਵਾ।
ਹੁਣ ਇਹਨੂੰ ਕਿਵੇਂ ਕਰਨਾ ਮਾਂ ਨੂੰ?
ਬਾਬਾ ਸੈੱਟ ਕਰਨਾ ਮੈਂ, ਕਿਉਂਕਿ ਜਿਹੜਾ ਪੂਰਾ ਨਹੀਂ ਉਤਰਿਆ ਜਾਂਦਾ ਕਿਸੇ ਪਾਸੇ ਵੀ, ਇੱਧਰ ਨੂੰ ਜਾਂਦਾ ਮੰਨ ਲਾ ਸਾਲ ਡੇਢ ਸਾਲ ਇੰਨਾ ਕੁ ਟਾਈਮ ਲੱਗਦਾ ਬਸ। ਆਹ ਨੌਕਰੀ ਮਿਲੀ ਸੀ, ਉਹ ਵੀ ਸਾਲ ਡੇਢ ਸਾਲ ਕੀਤੀ ਆ, ਬਾਅਦ ਵਿੱਚ ਉਧਰ
ਨਹੀਂ ਤੂੰ ਹੁਣ ਮੈਂ ਦੱਸ ਵੀ ਮਾਂ ਨਾਲ ਮੰਨ ਲਏਗਾ, ਸੇਵਾ ਕਰ ਲਏਗਾ ਉਹਦੀ?
ਕਰਨਾ ਚਾਹਣਾ ਬਾਬਾ, ਪੂਰੇ ਨਹੀਂ ਉਤਰਿਆ ਜਾਂਦਾ, ਮੈਂ ਤੈਨੂੰ ਦੱਸਣ ਡਿਆ।
ਹੈਂ,
ਕਰਨੀ ਮੈਂ ਤਾਂ ਚਾਹੁੰਦਾ ਵਾਂ, ਪਰ ਪੂਰੇ ਨਹੀਂ ਉਤਰਿਆ ਜਾਂਦਾ ਕੰਮ, ਕੋਈ ਨਾ ਕੋਈ ਹੋਰ ਹੀ ਪਹਿਲਾਂ
ਕੁੱਲ ਮਿਲਾ ਕੇ ਹੁਣ ਤੂੰ ਗੱਦੀ ਲਾਉਣੀ ਚਾਹੁੰਦਾ, ਸਿੱਧਾ ਮੈਨੂੰ ਦੱਸ ਤੂੰ, ਫੇਰ ਤਾਂ ਮੈਂ ਤੇਰੇ ਸੱਜੇ ਪਾਸੇ ਆਵਾਂ।
ਹਾਂਜੀ, ਕਰਨਾ ਚਾਹੁੰਦਾ ਬਾਬਾ।
ਹੈਂ, ਐਂ ਕਹੇ ਭੌਂਕ ਵੀ ਮੈਂ ਗੱਦੀ ਲਾਉਣੀ, ਬਾਬਾ ਮੇਰੀ ਲਵਾ ਦੇ। ਹੈਂ, ਇਵੇਂ ਕਹਿੰਦਾ ਨਾ ਤੂੰ। ਹੱਕ ਕਰੇ ਚੱਲੀ
ਉਹ ਜਾਦੂਗਰਾਂ ਦੀ ਲੜਕੀ ਵੇ ਕਾਲੀ।
ਕਾਲਕਾ ਨੂੰ ਤੇ ਕਲੂਏ ਨੂੰ ਮੰਨਦਾ ਨਾਲ।
ਹਾਂਜੀ।
ਹੈਂ, ਕਾਲਾ ਕਲੂਆ ਆ ਕੇ ਖੜ ਗਿਆ, ਇਹਨੂੰ ਮੰਨਦਾ ਨਾ ਕਿ ਦਿਨਾ ਕੁੱਕੜ ਦਿੰਦਾ ਚਿੱਟਾ।
ਹਾਂਜੀ ਬਾਬਾ, ਸਹੀ ਗੱਲ।
ਹੈਂ, ਕਾਲਾ ਕਲੂਆ ਵੀ ਆ ਕੇ ਖੜ ਗਿਆ, ਕਾਲਕਾ ਵੀ ਖੜ ਗਈ ਏ। ਚੱਲੀ ਬਾਬਾ ਅੱਗੇ।
ਉਹ ਤੇਰੇ ਨਾਲ ਕਲੂਆ ਤੇਰਾ।
ਜੰਡ ਵਾਲਾ ਪੀਰ ਵੀ ਆ ਕੇ ਖੜ ਗਿਆ, ਨਹੀਂ ਮੰਨਦਾ ਹੈ? ਜਾਂ ਸਰਕਾਰ ਲਾਲ ਵਾਲੀ ਵੀ ਆ ਕੇ ਖੜ ਗਈ, ਨਹੀਂ ਮੰਨਦਾ ਹੈ?
ਹਾਂਜੀ।
ਹੱਕ ਕੋਈ ਚੱਲੀ ਬਾਬਾ। ਜਾ ਪੁੱਤਰ, ਸ਼ਨੀਵਾਰ ਵਾਲੇ ਦਿਨ 50 ਰੁਪਏ ਦੀ ਕਲੇਜੀ ਨਹੀਂ ਮਾਂ ਮਾਈ ਦੀ ਤੇ ਕਲੂਏ ਦੇ ਨਾਲ ਪਊਆ ਲਵਾ ਦੇ ਤੇ ਉਹਦੇ ਬੇਨਤੀ ਕਰੀ, ਮਾਂ ਮੈਂ ਤੇਰੀ ਸੇਵਾ ਕਰੂੰਗਾ, ਮੇਰੇ ਤੇ ਕਿਰਪਾ ਕਰ, ਠੰਡ ਵਰਤਾ, ਸ਼ਾਂਤੀ ਚੱਲਦਾ। ਕੀ ਸਮਝ ਮੇਰੀ ਗੱਲ? ਤਿੰਨ ਦਿਨ ਸਵਾ ਸਵਾ ਕਿਲੋ ਦਲੀਆ ਬਣਾ ਕੇ ਖਵਾਜੇ ਕਹੀਂ ਪਾ ਤੇ ਬਣ ਜੂਗਾ ਤੈਨੂੰ ਰਾਹ। ਬੋਲ ਸੱਚੇ ਦਰਬਾਰ ਕੀ ਜੈ। ਦਿਹਾੜੀ ਨਹੀਂ ਇਹਨੇ ਤੈਨੂੰ ਕਰਨ ਦੇਣੀ, ਕੰਮ ਨਹੀਂ ਕਰਨ ਦੇਣਾ। ਇਹ ਗੱਦੀ ਭਾਲਦੇ, ਗੱਦੀ ਕਰ ਲਾ। ਸਮਝਿਆ ਮੇਰੀ ਗੱਲ? ਉਹ ਮੈਨੂੰ ਨਾ ਟੇਕ, ਹੁਣ ਮਾਂ ਨੂੰ ਜਾ ਕੇ ਆਂਡੇ ਊਂਡੇ ਲਾ ਦੋ ਚਾਰ ਜਾ ਕੇ।
ਸਾਡੇ ਬਾਬਾ ਦਾ ਪਤਾ ਕੀ ਗੱਲ ਵਾ, ਜਿਹਦੇ ਕੋਲ ਮੈਂ ਰਹਿਣਾ ਜਿਹਦੇ ਕੋਲ ਉਹ ਨਹੀਂ ਉਤਰਨ ਦਿੰਦਾ। ਸੱਦਦਾ ਵਾ ਸਾਂਢੂ ਮੇਰਾ, ਜਾਨਾ ਵਾ, ਸੱਦਦਾ ਵਾ, ਪਰ ਪਤਾ ਨਹੀਂ ਕੀ ਚੱਕਰ ਵਾ ਵੀ ਕਿਸੇ ਪਾਸੇ ਖੜਾ ਨਹੀਂ, ਕਹਿੰਦਾ ਜਿੱਥੇ ਮਰਜ਼ੀ ਭੱਜ ਲੈ ਤੂੰ।
ਹਾਂ ਹਾਂ,
ਕਹਿੰਦਾ ਤੂੰ ਇਸ ਤਰ੍ਹਾਂ ਹੀ ਭੱਜੇਗਾ ਜੀ।
ਗੱਲ ਸੁਣ ਮੇਰੀ ਇੱਕ ਧਿਆਨ ਨਾਲ
ਉਹ ਟਾਈਮ ਡਰਦਾ ਜੀ।
ਮੇਰੀ ਗੱਲ। ਜਾਂ ਤਾਂ ਸੰਧੂ ਮਗਰ ਲੱਗ ਜਾ,
ਨਹੀਂ, ਮਗਰ ਨਹੀਂ ਲੱਗਣਾ।
ਠੀਕ ਆ ਨਾ, ਤੇ ਜਾਂ ਮਾਮੇ ਮਗਰ ਲੱਗ ਜਾ। ਬੋਲ ਸੱਚੇ ਦਰਬਾਰ ਕੀ ਜੈ। ਤੇ ਜਾਂ ਫਿਰ ਬਾਬੇ ਸ਼ਿੰਦੇ ਮਗਰ ਲੱਗ ਜਾ, ਇੱਕ ਪਾਸੇ ਲੱਗਣਾ। ਜਾਂ ਤਾਂ ਕਿ ਜਾਂ ਹੋ ਜਾ ਤੇ ਜਾਂ ਕਿਸੇ ਦਾ ਬਣ ਜਾ, ਬਸ ਗੱਲਾਂ ਦੋ ਹੀ ਹੁੰਦੀਆਂ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ।
ਹੂੰ ਹੁਣ ਦੱਸ, ਜਾਂ ਤਾਂ ਕਿਸੇ ਨੂੰ ਬਣਾ ਲਾ ਤੇ ਜਾਂ ਕਿਸੇ ਦਾ ਬਣ ਜਾ। ਬੋਲ ਸੱਚੇ ਦਰਬਾਰ ਕੀ ਜੈ। ਹੁਣ ਕੀ ਚਾਹੁੰਦਾ ਤੂੰ ਮੈਨੂੰ ਉਹ ਗੱਲ ਦੱਸ।
ਬਾਬਾ ਜੀ, ਫਿਰ ਆਪਾਂ ਗੱਦੀ ਤੇ ਕਰੀਏ ਸੈੱਟ ਤੇ ਮਾਮੇ ਤੇ ਦੋ ਕਰਾ ਦੇ ਸੈੱਟ ਕਰ ਕਰ ਮੈਂ ਕਿਹਾ ਚੱਲ।
ਗੱਦੀ ਤੇਰੀ ਸੈੱਟ ਕਰਦਾ, ਮੰਗਲਵਾਰ ਆਈ ਮੇਰੇ ਕੋਲ, ਫਿਰ ਤੈਨੂੰ ਬਹਿ ਕੇ ਸਮਝਾਉਂ ਗੱਲਬਾਤ ਕੋਈ ਫੇਰ। ਜੈਕਾਰਾ ਮਾਂ ਸ਼ਕਤੀ ਦਾ। ਚੱਲੀ ਬਾਬਾ।
ਉਹ ਜਦ ਗਰਾਂ ਦੀ ਲੜਕੀ ਮੈਂ ਕਾਲੀ।